ਜਦੋਂ ਗੱਲ ਹੁੰਦੀ ਹੈ ਦੁਨੀਆ ਦੇ ਕੁਝ ਵੇਖਣਯੋਗ ਸ਼ਹਿਰਾਂ ਦੀ, ਉਹਨਾਂ ਸ਼ਹਿਰਾਂ ਦੀ ਜਿਨ੍ਹਾਂ ਨੂੰ ਵੇਖਣ ਲਈ ਦੂਰੋਂ ਦੂਰੋਂ ਲੋਕੀ ਆਉਂਦੇ ਨੇ, ਤਾਂ ਉਸ ਵਿੱਚ ਦੁਨੀਆ ਦੇ ਸਰਕੱਢ ਦੇਸ਼ ਅਮਰੀਕਾ ਦਾ Indianapolis, Indiana ਵੀ ਸ਼ੁਮਾਰ ਹੁੰਦਾ। ਇਸੇ ਲੜੀ ਵਿੱਚ ਇਸ ਦਾ ਵੀ ਨਾਂ ਆਉਂਦਾ ਹੈ। ਇਸ ਸ਼ਹਿਰ ਬਾਰੇ ਤੁਹਾਨੂੰ ਦੱਸ ਦਈਏ ਕਿ ਇਸ ਨੂੰ ਦੁਨੀਆ ਦੀ ਰੇਸਿੰਗ ਕੈਪੀਟਲ ਵਜੋਂ ਵੀ ਜਾਣਿਆ ਜਾਂਦਾ, ਭਾਵ ਕਿ ਰੇਸਿੰਗ ਵਾਲੀਆਂ ਖੇਡਾਂ, ਜਿੱਥੇ ਕਿ ਮੋਟਰ ਕਾਰਾਂ ਰਾਹੀਂ ਜਾਂ ਇਸ ਤਰੀਕੇ ਦੀ ਮਸ਼ੀਨਰੀ ਰਾਹੀਂ ਇੱਕ ਦੌੜਾਂ ਦਾ ਆਯੋਜਨ ਹੁੰਦਾ, ਉਸ ਪੱਖੋਂ Indianapolis ਦੀ ਖਾਸ ਅਹਿਮੀਅਤ ਬਣਦੀ ਹੈ। ਪਰ ਇਸ ਸਮੁੱਚੇ ਖਿੱਤੇ ਦੀ ਇਹੀ ਇੱਕ ਖਾਸੀਅਤ ਨਹੀਂ, ਇਸ ਦੇ ਕਈ ਹੋਰ ਪਹਿਲੂ ਵੀ ਤੁਹਾਡੇ ਜਾਣਨਯੋਗ ਨੇ, ਤੁਹਾਡੇ ਵੇਖਣਯੋਗ ਨੇ। ਸੋ ਉਹਨਾਂ ਸਾਰੇ ਪਹਿਲੂਆਂ ਬਾਰੇ ਜਾਣਕਾਰੀ ਹਾਸਲ ਕਰਦੇ ਹਾਂ ਅੱਜ ਦੇ ਇਸ ਵਿਸ਼ੇਸ਼ ਵੀਡੀਓ ਜ਼ਰੀਏ। Indianapolis ਸ਼ਹਿਰ ਨੂੰ ਇੰਡੀ ਦੇ ਛੋਟੇ ਨਾਂ ਤੋਂ ਵੀ ਜਾਣਿਆ ਜਾਂਦਾ ਹੈ ਅਤੇ ਅਮਰੀਕਾ ਦੇ ਇੰਡੀਆਨਾ ਦੀ ਇਹ ਰਾਜਧਾਨੀ ਵੀ ਹੈ ਅਤੇ ਸਭ ਤੋਂ ਜ਼ਿਆਦਾ ਸੰਘਣੀ ਵਸੋਂ ਵਾਲਾ ਸ਼ਹਿਰ ਵੀ ਹੈ। ਸਾਲ 2023 ਦੀ ਜਨਗਣਨਾ ਮੁਤਾਬਕ Indianapolis ਦੀ ਆਬਾਦੀ 8.75 ਲੱਖ ਦੇ ਆਸ-ਪਾਸ ਬਣਦੀ ਹੈ। ਸਮੁੰਦਰੀ ਉਚਾਈ ਤੋਂ ਇਹ ਸ਼ਹਿਰ 718 ਫੁੱਟ ਜਾਂ ਫਿਰ 219 ਮੀਟਰ ਦੀ ਉਚਾਈ ਉੱਤੇ ਸਥਿਤ ਹੈ। ਅੱਜ ਤੋਂ ਤਕਰੀਬਨ 204 ਸਾਲ ਪਹਿਲਾਂ ਇਸ ਸ਼ਹਿਰ ਦੇ ਹੋਂਦ ਵਿੱਚ ਆਉਣ ਦੇ ਇਤਿਹਾਸਕ ਹਵਾਲੇ ਮਿਲਦੇ ਨੇ ਅਤੇ ਅਧਿਕਾਰਤ ਤਰੀਕ 6 ਜਨਵਰੀ 1821 ਦੀ ਦਰਜ ਹੈ, ਜਦੋਂ ਇਸ ਸ਼ਹਿਰ ਦੀ ਸਥਾਪਨਾ ਹੋਈ ਦੱਸੀ ਜਾਂਦੀ ਹੈ। ਇਹ ਸ਼ਹਿਰ ਇਸ ਕਰਕੇ ਵੀ ਪ੍ਰਸਿੱਧ ਹੈ ਕਿਉਂਕਿ ਇਸ ਸ਼ਹਿਰ ਵਿੱਚ ਕਈ ਪ੍ਰਮੁੱਖ ਅਦਾਰੇ ਅਤੇ ਕਈ ਬੇਹੱਦ ਚਰਚਿਤ ਨਾਂ ਤੁਹਾਨੂੰ ਸੁਣਾਈ ਦੇਣਗੇ, ਜਿਵੇਂ ਕਿ ਅਮਰੀਕਾ ਦੇ ਮੇਜਰ ਲੀਗ ਸਪੋਰਟਸ ਯਾਨੀ ਕਿ ਖੇਡਾਂ ਦੇ ਦੋ ਪ੍ਰਮੁੱਖ ਨਾਂ ਤੁਹਾਨੂੰ ਇਸ ਸ਼ਹਿਰ ਵਿੱਚ ਮਿਲਦੇ ਨੇ। ਇਸੇ ਤਰ੍ਹਾਂ ਫੋਰਚੂਨ 500 ਦੀਆਂ ਤਿੰਨ ਕੰਪਨੀਆਂ ਇੱਥੇ ਸਥਿਤ ਨੇ। 8 ਯੂਨੀਵਰਸਿਟੀ ਕੈਂਪਸ ਅਤੇ ਕਈ ਹੋਰ ਸੱਭਿਆਚਾਰਕ ਅਦਾਰੇ ਵੀ ਇਸੇ ਸ਼ਹਿਰ ਵਿੱਚ ਮਿਲਦੇ ਨੇ। ਦੁਨੀਆ ਭਰ ਵਿੱਚ ਬੱਚਿਆਂ ਨਾਲ ਸੰਬੰਧਿਤ ਸਭ ਤੋਂ ਵੱਡਾ ਅਜਾਇਬ ਘਰ ਇਸੇ ਸ਼ਹਿਰ Indianapolis ਵਿੱਚ ਹੀ ਮੌਜੂਦ ਹੈ। ਦੁਨੀਆ ਭਰ ਵਿੱਚ ਇੱਕ ਰੋਜ਼ਾ ਖੇਡ ਆਯੋਜਨ ਜੋ ਸਭ ਤੋਂ ਵੱਡਾ ਆਯੋਜਨ ਮੰਨਿਆ ਜਾਂਦਾ ਹੈ, ਉਹ ਇਸੇ ਸ਼ਹਿਰ ਵਿੱਚ ਹੁੰਦਾ ਹੈ, ਜੋ ਕਿ Indianapolis 500 ਦੇ ਨਾਂ ਹੇਠ ਕਰਵਾਇਆ ਜਾਂਦਾ ਹੈ। ਅਮਰੀਕਾ ਦੇ ਬਾਕੀ ਸ਼ਹਿਰਾਂ ਵਿੱਚ ਜੀਵਨ ਸ਼ੈਲੀ ਅਤੇ ਰਹਿਣ ਸਹਿਣ ਦੇ ਖਰਚੇ ਪੱਖੋਂ ਵੀ Indianapolis ਕੁਝ ਸਸਤਾ ਨਜ਼ਰ ਆਉਂਦਾ ਹੈ।
ਇੱਥੇ ਦੇ ਮੌਸਮ ਦੀ ਜੇਕਰ ਗੱਲ ਕਰੀਏ ਤਾਂ ਸਾਰੇ ਸਾਲ ਦੌਰਾਨ ਨਾਗਰਿਕਾਂ ਨੂੰ ਵੱਖ-ਵੱਖ ਤਰ੍ਹਾਂ ਦੇ ਮੌਸਮ ਦਾ ਪੂਰਾ ਤਜਰਬਾ ਮਿਲਦਾ ਹੈ। ਠੰਡ ਦਾ ਮੌਸਮ ਕਾਫੀ ਠੰਡਾ ਹੁੰਦਾ ਹੈ ਅਤੇ ਤਾਪਮਾਨ ਕਾਫੀ ਹੇਠਾਂ ਜਾਂਦਾ ਹੈ ਅਤੇ ਭਾਰੀ ਬਰਫ਼ਬਾਰੀ ਵੀ ਹੁੰਦੀ ਹੈ। ਬਸੰਤ ਦੀ ਰੁੱਤ ਠੰਡੀ ਹੁੰਦੀ ਹੈ ਅਤੇ ਨਾਲ ਦੀ ਨਾਲ ਮੀਂਹ ਵੀ ਪੈਂਦਾ ਹੈ, ਜਦ ਕਿ ਗਰਮੀਆਂ ਦੀ ਰੁੱਤ ਵਿੱਚ ਇੱਥੇ ਬਹੁਤ ਜ਼ਿਆਦਾ ਨਮੀ ਅਤੇ ਗਰਮ ਮਾਹੌਲ ਵੇਖਿਆ ਜਾਂਦਾ ਹੈ। ਗਰਮੀਆਂ ਤੋਂ ਬਾਅਦ ਦੀ ਰੁੱਤ ਕਾਫੀ ਮਨਮੋਹਕ ਹੁੰਦੀ ਹੈ, ਜਿੱਥੇ ਹਰਿਆਵਲ ਤੁਹਾਨੂੰ ਕਾਫੀ ਜ਼ਿਆਦਾ ਵਿਖਾਈ ਦਿੰਦੀ ਹੈ। ਇੰਡੀਆਨਾ, ਜੋ ਇਸ ਸਮੁੱਚੇ ਖੇਤਰ ਦਾ ਵੱਡਾ ਰਕਬਾ ਹੈ, ਉਸ ਸੂਬੇ ਦੇ ਅਧਿਕਾਰਤ ਰੰਗ ਨੀਲਾ ਅਤੇ ਸੁਨਹਿਰੀ ਨੇ ਅਤੇ ਇਹੀ ਰੰਗ ਤੁਹਾਨੂੰ ਇੰਡੀਆਨੈਪੋਲਿਸ ਵਿੱਚ ਵੀ ਵਿਖਾਈ ਦਿੰਦੇ ਨੇ। ਇਸ ਦੇ ਨਾਂ ਵਿੱਚ ਆਉਂਦੇ ਇੰਡੀਆਨਾ ਜਾਂ ਇੰਡੀਅਨਸ ਦੀ ਜੇਕਰ ਗੱਲ ਹੋਵੇ ਤਾਂ ਮੰਨਿਆ ਜਾਂਦਾ ਹੈ ਕਿ ਇਸ ਸਮੁੱਚੇ ਇਲਾਕੇ ਨੂੰ ਕਿਸੇ ਸਮੇਂ ਇੰਡੀਅਨਸ, ਯਾਨੀ ਕਿ ਉੱਥੋਂ ਦੇ ਮੂਲ ਨਿਵਾਸੀਆਂ ਕੋਲੋਂ ਖਰੀਦਿਆ ਗਿਆ ਹੋਵੇਗਾ ਅਤੇ ਇਸੇ ਕਰਕੇ ਮੰਨਿਆ ਜਾਂਦਾ ਹੈ ਕਿ ਇਸ ਦਾ ਨਾਂ ਇੰਡੀਆਨਾ ਅਤੇ ਇੰਡੀਆਨੈਪੋਲਿਸ ਪਿਆ ਹੋਵੇਗਾ। ਇਸ ਸਮੁੱਚੇ ਖੇਤਰ ਵਿੱਚ ਜ਼ਿਆਦਾਤਰ ਸ਼ਹਿਰੀ ਇਲਾਕੇ ਹੀ ਨਜ਼ਰ ਆਉਂਦੇ ਨੇ ਅਤੇ ਸਮੁੱਚੇ ਰਕਬੇ ਦਾ 99.12% ਸ਼ਹਿਰੀ ਖੇਤਰ ਹੈ ਅਤੇ ਸਮੁੱਚੇ ਇਲਾਕੇ ਵਿੱਚ 0.88% ਹੀ ਦਿਹਾਤੀ ਜਾਂ ਪੇਂਡੂ ਇਲਾਕਾ ਨਜ਼ਰ ਆਉਂਦਾ ਹੈ। ਦੁਨੀਆ ਭਰ ਵਿੱਚ ਇਸ ਸ਼ਹਿਰ ਦੀ ਚਰਚਾ ਇਸ ਦੇ ਵੱਖ-ਵੱਖ ਗੁਣਾਂ ਕਰਕੇ ਹੁੰਦੀ ਹੈ ਅਤੇ ਜਦੋਂ ਵੀ ਸੈਲਾਨੀ ਅਮਰੀਕਾ ਵੱਲ ਆਉਂਦੇ ਨੇ ਤਾਂ ਇਸ ਖੇਤਰ ਵਿੱਚ, ਯਾਨੀ ਕਿ ਇੰਡੀਆਨੈਪੋਲਿਸ, ਇੰਡੀਆਨਾ ਵੱਲ ਵੀ ਖਾਸ ਫੇਰੀ ਪਾਉਂਦੇ ਨੇ।